ਹਾਂਜੀ ਬਾਈ ਜੀ, ਚਮਕੀਲਾ ਸਾਹਿਬ ਦੀ ਬਰਸੀ ਤੇ ਅੱਜ ਤੁਸੀਂ ਪਹੁੰਚੇ ਹੋ?
ਜੀ।
ਹਰ ਸਾਲ ਆਉਂਦੇ ਹੋ ਜੀ?
ਨਾ ਜੀ, ਨਹੀਂ, ਪਹਿਲੀ ਵਾਰੀ ਸਬੱਬ ਜੁੜਿਆ ਜੀ।
ਕਿਵੇਂ ਸਬੱਬ ਬਣ ਗਿਆ?
ਬਸ ਇੱਕ ਮਾੜੀ ਜਿਹੀ ਲੜਾਈ ਝਗੜਾ ਵੀ ਹੋਇਆ।
ਤੁਹਾਡਾ ਆਪਣਾ?
ਹਾਂ, ਮੈਂ ਕਿਹਾ ਵੀ ਮੈਂ ਉੱਥੇ ਪਹੁੰਚਣਾ ਪਹੁੰਚਣਾ, ਕਿਉਂਕਿ ਡਿਊਟੀ ਕਰਦੇ ਆ ਜੀ। ਡਿਊਟੀ ਛੱਡ ਕੇ
ਜੀ ਜੀ
ਤੇ ਇੱਥੇ ਪਹੁੰਚਿਆ ਜੀ। ਬਹੁਤ ਮਾੜੀ ਜਿਹੀ ਤਕਲੀਫ ਤਾਂ ਹੋਈ ਹੈ ਪਹੁੰਚਣ ਦੇ ਵਿੱਚ, ਪਰ ਆਣ ਕੇ ਲੜ ਲੱਗ ਗਏ ਆ ਜੀ।
ਜੀ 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 ਜੀ
ਕਿਉਂਕਿ ਉਹਨੂੰ ਬਹੁਤ ਹੀ ਅਸੀਂ ਗਾਇਆ ਸੁਣਿਆ ਜੀ। ਅੱਜ ਸਬੱਬ ਜੁੜਿਆ, ਤੁਹਾਡੇ ਦਰਸ਼ਨ ਦੀਦਾਰ ਹੋ ਗਏ ਮੈਂ।
ਬਾਈ ਜੀ, ਕੋਈ ਚਮਕੀਲਾ ਸਾਹਿਬ ਦਾ ਗਾਣਾ, ਕੋਈ ਸ਼ਰਧਾਂਜਲੀ ਭੇਟ ਕਰਦੇ ਉਹਨਾਂ ਨੂੰ?
ਹਾਂਜੀ।
ਸਾਡਾ ਆਪਣਾ ਲਿਖਿਆ ਹੋਇਆ Song ਹੈ ਜੀ।
ਉੱਚੀ ਰੱਖਣਾ ਥੋੜੇ ਸੁਰ।
ਹਾਂਜੀ, ਸਾਡਾ ਆਪਣਾ ਲਿਖਿਆ Song ਹੈ ਜੀ। ਸੁਪਨਾ ਜੇ ਹੋ ਜੇ ਸੱਚ ਚੰਨਾ ਵੇ, ਤੈਨੂੰ ਹੋਣ ਵਧਾਈਆਂ ਲੱਖ ਚੰਨਾ। ਸੁਪਨਾ ਜੇ ਹੋ ਜੇ ਸੱਚ ਚੰਨਾ ਵੇ, ਤੈਨੂੰ ਹੋਣ ਵਧਾਈਆਂ ਲੱਖ ਚੰਨਾ। ਐਨਾ ਤੈਨੂੰ ਪਿਆਰ ਕਰਾਂ ਮੈਂ, ਜਾਨੋਂ ਵੱਧ ਕੇ ਚਾਵਾਂ। ਜੇ ਤੂੰ ਬਣ ਜੇ ਚਮਕੀਲਾ ਵੇ, ਮੈਂ ਅਮਰ ਜੋਤ ਬਣ ਜਾਵਾਂ। ਜੇ ਤੂੰ ਬਣ ਜੇ ਚਮਕੀਲਾ ਵੇ, ਮੈਂ ਅਮਰ ਜੋਤ ਬਣ ਜਾਵਾਂ।
ਉਹ ਸੁਪਨੇ ਦਾ ਛੱਡ ਭਰੋਸਾ ਨੀ, ਦਿਨ ਚੜ੍ਹਦੇ ਦਿੰਦਾ ਧੋਖਾ ਨੀ। ਸੁਪਨੇ ਦਾ ਛੱਡ ਭਰੋਸਾ ਨੀ, ਦਿਨ ਚੜ੍ਹਦੇ ਦਿੰਦਾ ਧੋਖਾ ਨੀ। ਹਾਏ, ਸੁਪਨੇ ਦੇ ਵਿੱਚ ਕਈ ਵਾਰੀ ਹੋ ਜਾਂਦਾ ਮੇਲ ਪੁਰਾਣਾ। ਭਾਵੇਂ ਲੱਖਾਂ ਜਨਮ ਲਈਏ, ਨੀ ਬਣਿਆ ਨਹੀਂ ਚਮਕੀਲਾ ਜਾਣਾ। ਭਾਵੇਂ ਲੱਖਾਂ ਜਨਮ ਲਈਏ, ਨੀ ਬਣਿਆ ਜਾਣਾ।
ਨਹੀਂ ਚਮਕੀਲਾ
ਹਾਏ, ਬਚਪਨ ਤੋਂ ਹੀ ਦਿਲ ਦੇ ਵਿੱਚ ਸੀ ਰੀਝ ਸੋਹਣਿਆ ਮੇਰੀ, ਤੂੰ ਰੱਖ ਭਰੋਸਾ ਉਹਦੇ ਤੇ, ਕਿਉਂ ਢਾਈ ਬੈਠਾ ਢੇਰੀ। ਤੂੰ ਰੱਖ ਭਰੋਸਾ ਉਹਦੇ ਤੇ, ਕਿਉਂ ਢਾਈ ਬੈਠਾ ਢੇਰੀ। ਮਨ ਦੀ ਰੀਝ ਜੇ ਪੂਰੀ ਹੋ ਜੇ, ਪਿੰਡ ਪਿੰਡ ਖਾੜੇ ਲਾਵਾਂ। ਜੇ ਤੂੰ ਬਣ ਜੇ ਚਮਕੀਲਾ ਵੇ, ਮੈਂ ਅਮਰ ਜੋਤ ਬਣ ਜਾਵਾਂ। ਜੇ ਤੂੰ ਬਣ ਜੇ ਚਮਕੀਲਾ ਵੇ, ਮੈਂ ਅਮਰ ਜੋਤ ਬਣ ਜਾਵਾਂ।
ਉਹ ਕਲਾਕਾਰ ਤਾਂ ਦੁਨੀਆ ਉੱਤੇ ਫਿਰਦੇ ਲੱਖ ਕਰੋੜੀ, ਹਾਏ ਅਮਰ ਜੋਤ ਚਮਕੀਲੇ ਵਰਗੀ ਨਹੀਂ ਜੰਮਣੀ ਕਿਤੇ ਜੋੜੀ। ਹਾਏ ਅਮਰ ਜੋਤ ਚਮਕੀਲੇ ਵਰਗੀ ਨਹੀਂ ਜੰਮਣੀ ਕਿਤੇ ਜੋੜੀ। ਹਾਏ ਰਹਿੰਦੀ ਦੁਨੀਆ ਉੱਪਰ ਚੱਲੂ, ਰਹਿੰਦੀ ਦੁਨੀਆ ਉੱਪਰ ਚੱਲੂ, ਜੋ ਸੀ ਗਾ ਕੇ ਗਾਣਾ। ਭਾਵੇਂ ਲੱਖਾਂ ਜਨਮ ਲਈਏ, ਨੀ ਬਣਿਆ ਨਹੀਂ ਚਮਕੀਲਾ ਜਾਣਾ। ਭਾਵੇਂ ਲੱਖਾਂ ਜਨਮ ਲਈਏ, ਨੀ ਬਣਿਆ ਨਹੀਂ ਚਮਕੀਲਾ ਜਾਣਾ।
ਹਾਏ, ਗੱਲ ਗੱਲ ਉੱਤੇ ਕਿਹੜੀ ਗੱਲੋਂ ਕਰਦਾ ਰਹਿਣਾ ਟਾਲਾਂ। ਗੱਲ ਗੱਲ ਉੱਤੇ ਕਿਹੜੀ ਗੱਲੋਂ ਕਰਦਾ ਰਹਿਣਾ ਟਾਲਾਂ। ਰਾਜ ਲੋਹਾਮਾ ਵਾਲਿਆ ਵੇ, ਤੂੰ ਜਿੱਦੀ ਹੋ ਗਿਆ ਬਾਹਲਾ। ਰਾਜ ਲੋਹਾਮਾ ਵਾਲਿਆ ਵੇ, ਤੂੰ ਜਿੱਦੀ ਹੋ ਗਿਆ ਬਾਹਲਾ। ਹਾਏ ਪਿੰਦਰ ਪੰਗਾਲੀ ਗੀਤਾਂ ਦੇ ਵਿੱਚ ਐਸਾ ਨਾਮ ਕਮਾਵਾਂ। ਜੇ ਤੂੰ ਬਣ ਜੇ ਚਮਕੀਲਾ ਵੇ, ਮੈਂ ਅਮਰ ਜੋਤ ਬਣ ਜਾਵਾਂ।
ਤਾੜੀਆਂ।